ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਸਤਿਗੁਰ ਪੂਰਾ ਮੇਰੈ ਨਾਲਿ, ਪਾਰਬ੍ਰਹਮੁ ਜਪਿ ਸਦਾ ਨਿਹਾਲ। ਰਹਾਉ। ਇਹ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਸਤਿਗੁਰ ਪੂਰਾ ਮੇਰੇ ਨਾਲ, ਉਹ ਮੇਰੇ ਨਾਲ ਹੈ ਮੇਰਾ ਗੁਰੂ, ਗੁਰ ਮੇਰਾ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸੰਭਾਲੇ, ਉਹ ਸਦਾ ਹੀ ਸੰਭਾਲੇਗਾ, ਪਰ ਸਿਮਰਨ ਨਾ ਛੱਡਿਓ। ਸਿਮਰ ਸਿਮਰ ਤਿਸ ਸਦਾ ਸੰਭਾਲੇ, ਉਹ ਸਦਾ ਹੀ ਸੰਭਾਲੇਗਾ, ਪਰ ਸਿਮਰਨ ਨਾ ਛੱਡਿਓ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਵਿੰਦ ਪਰਾਇਣ, ਅਬਿਨਾਸੀ ਖੇਮ ਚਾਹੈ ਜੇ ਨਾਨਕ, ਸਦਾ ਸਿਮਰ ਨਾਰਾਇਣ। ਅਬਿਨਾਸੀ ਖੇਮ ਚਾਹੈ ਜੇ ਨਾਨਕ, ਸਦਾ ਸਿਮਰ ਨਾਰਾਇਣ। ਤੁਹਾਨੂੰ ਜਿਹੜਾ ਨਾਮ ਮਿਲਿਆ, ਚਾਹੇ ਤੁਹਾਨੂੰ ਪੰਜਾਂ ਪਿਆਰਿਆਂ ਤੇ ਮਿਲਿਆ, ਚਾਹੇ ਸੰਤ ਤੇ ਮਿਲਿਆ, ਜੋ ਵੀ ਤੁਹਾਨੂੰ ਨਾਮ ਮਿਲਿਆ ਉਹ ਛੱਡਿਓ ਨਾ ਕਦੇ। ਨਾਮ ਤੁਹਾਨੂੰ ਬੈਕੁੰਠ ਮੇ ਲੈ ਕੇ ਜਾਏਗਾ, ਨਾਮ ਤੁਹਾਨੂੰ ਬੈਕੁੰਠ ਮੇ ਲੈ ਕੇ ਜਾਏਗਾ, ਤੁਹਾਡੀ ਮੁਕਤੀ ਕਰਕੇ ਜਾਏਗਾ। ਨਾਮ ਨਾਮੀ ਨੂੰ ਪ੍ਰਾਪਤ ਕਰਕੇ ਹਟੇਗਾ, ਨਾਮ ਨਾਮੀ ਨੂੰ, ਪਰਮੇਸ਼ਰ ਨੂੰ ਪ੍ਰਾਪਤ ਕਰਕੇ ਹਟੇਗਾ। ਇਸ ਕਰਕੇ ਜਬ ਤੱਕ ਤੁਹਾਡੇ ਕੋਲ ਨਾਮ ਨਹੀਂ ਹੋਊਗਾ, ਤੁਹਾਡਾ ਆਸਰਾ ਕੋਈ ਨਹੀਂ। ਜਬ ਤੱਕ ਤੁਹਾਡੇ ਕੋਲ ਨਾਮ ਨਹੀਂ ਹੋਊਗਾ, ਤੁਹਾਡਾ ਆਸਰਾ ਕੋਈ ਨਹੀਂ। ਉਹ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਬਈ ਸਤਿਗੁਰ ਪੂਰਾ ਮੇਰੇ ਨਾਲ, ਪਾਰਬ੍ਰਹਮੁ ਜਪਿ ਸਦਾ ਨਿਹਾਲ। ਉਹ ਪਾਰ ਬ੍ਰਹਮ ਪਰਮੇਸ਼ਰ ਦਾ ਜਾਪ ਕਰਿਆ ਕਰ, ਪਾਰ ਬ੍ਰਹਮ ਜਪ ਸਦਾ ਨਿਹਾਲ। ਉਹ ਪਾਰ ਬ੍ਰਹਮ ਪਰਮੇਸ਼ਰ ਦਾ ਜਾਪ ਕਰਿਆ ਕਰ। ਗੁਰੂ ਸਾਹਿਬ ਕਹਿੰਦੇ ਤੂੰ ਸਦਾ ਹੀ ਨਿਹਾਲ ਹੋ ਜਾਏਗਾ, ਦੁੱਖਾਂ ਤੇ ਰਹਿਤ ਹੋ ਜਾਏਗਾ, ਤੇਰੀ ਮੋਕਸ਼ ਹੋ ਜੂ। ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਤੂੰ ਨਿਹਾਲ ਹੋ ਜਾਏਗਾ, ਪਰ ਪਾਰ ਬ੍ਰਹਮ ਦਾ ਜਾਪ ਨਾ ਛੱਡੀ ਕਦੇ। ਤੂੰ ਨਿਹਾਲ ਤਾਂ ਹੋ ਜਾਏਗਾ, ਪਰ ਪਾਰ ਬ੍ਰਹਮ ਦਾ ਜਾਪ ਨਾ ਛੱਡੀ ਕਦੇ। ਗੁਰ ਪ੍ਰਸਾਦ ਨਾਮ ਜਪ ਲਿਆ, ਗੁਰ ਪ੍ਰਸਾਦ ਨਾਮ ਜਪ ਲਿਆ। ਗੁਰੂ ਦੀ ਕਿਰਪਾ ਤੇ ਜਪ, ਪਾਰ ਬ੍ਰਹਮ ਜਪ ਸਦਾ ਨਿਹਾਲ। ਰਹਾਉ। ਬਈ ਗੁਰੂ ਦੀ ਕਿਰਪਾ ਤੇ ਜਪ। ਕਬੀਰ ਨੇ ਤਾਂ ਇੱਥੇ ਤੱਕ ਲਿਖਿਆ ਹੈ, ਤਜ ਭਰਮ ਕਰਮ ਵਿਧ ਨਿਖੇਧ। ਇਹ ਕਬੀਰ ਕਹਿੰਦਾ ਤਜ ਭਰਮ ਕਰਮ ਵਿਧ ਨਿਖੇਧ, ਰਾਮ ਨਾਮ ਲੇਹੀ। ਗੁਰ ਪ੍ਰਸਾਦ ਜਨ ਕਬੀਰ ਰਾਮ ਕਰ ਸਨੇਹੀ। ਉਹ ਕਹਿੰਦਾ ਛੱਡ ਦਿਓ ਸਾਰੇ ਕਰਮ ਧਰਮ, ਵਿਧੀ ਨਿਸ਼ੇਧ ਪਰੇ ਸਿੱਟ, ਰਾਮ ਨਾਮ ਲੇਹੀ। ਗੁਰ ਪ੍ਰਸਾਦ ਜਨ ਕਬੀਰ ਰਾਮ ਕਰ ਸਨੇਹੀ। ਗੁਰੂ ਦੀ ਕਿਰਪਾ ਤੇ ਗੁਰੂ ਦੇ ਪ੍ਰਸਾਦ ਦੁਆਰੇ ਨਾਮ ਜਪ। ਸੰਤ ਇਕੱਲਾ ਨਾਮ ਦੇ ਦਿੰਦਾ। ਜੇ ਤੁਸੀਂ ਮਰਿਆਦਾ ਤੇ ਨਾਮ ਲਵੋ ਤਾਂ ਪੰਜਾਂ ਤੇ ਲੈਣਾ ਪਊ ਤੁਹਾਨੂੰ, ਹੋਰ ਕੋਈ ਇਕੱਲਾ ਨਾਮ ਨਹੀਂ ਦੇ ਸਕਦਾ। ਸੰਤ ਤਾਂ ਪਹਿਲਾਂ ਤੇ ਹੀ ਇਕੱਲੇ ਨਾਮ ਦਿੰਦੇ ਆਏ ਨੇ। ਮੈਂ ਲੋ ਸਿੰਬਲੀ ਰਹਿੰਦਾ ਸੀ ਪੰਜਾਬ ਵਿੱਚ, ਉੱਥੇ ਇੱਕ ਸੰਤ ਆ ਗਿਆ, ਚਿੱਟੇ ਲੀੜਿਆਂ ਵਾਲਾ, ਪੰਜਾਂ ਪੱਕਿਆਂ ਵਾਲਾ। ਉਹਨੇ ਨਾਮ ਦੇ ਦਿੱਤਾ। ਉਹ ਗੁਰਬਖਸ਼ ਸਿੰਘ ਜਿਹੜਾ ਰਣਜੀਤ ਸਿੰਘ ਦਾ ਚੇਲਾ ਸੀ, ਉਹ ਬੇਲਣਾ ਲਈ ਫਿਰੇ, ਉਹ ਬੇਲਣਾ ਚੱਕੀ ਫਿਰੇ। ਆਹ ਕਿਉਂ ਓਏ, ਮਾਰਨਾ ਹੀ ਇਹਨੂੰ? ਉਹ ਵਿਚਾਰਾ ਭੱਜਿਆ ਫਿਰੇ, ਕਹਿੰਦਾ ਕਿਉਂ ਇਹਨੇ ਇਕੱਲੇ ਨੇ ਨਾਮ ਦਿੱਤਾ ਹੈ?
ਉਹ ਗੁਰਬਖਸ਼ ਕਹਿੰਦਾ ਵੀ ਕਿਉਂ ਇਹਨੇ ਇਕੱਲੇ ਨੇ ਨਾਮ ਦਿੱਤਾ? ਸੰਤ ਇਕੱਲਾ ਦੇ ਸਕਦਾ, ਸੰਤ ਇਕੱਲਾ ਦੇ ਸਕਦਾ ਬ੍ਰਹਮ ਗਿਆਨੀ। ਇਹਨੇ ਕਿਉਂ ਦਿੱਤਾ ਹੈ? ਇਕੱਲੇ ਨੇ ਕਿਉਂ ਦਿੱਤਾ ਹੈ? ਉਹ ਸੰਤ ਵਿਚਾਰਾ ਭੱਜ ਗਿਆ। ਉਹ ਮਾਈਆਂ ਵੀ ਵਿਚਾਰੀਆਂ ਰੋਣ ਲੱਗ ਪਈਆਂ ਵੀ ਸਾਡੇ ਗੁਰੂ ਨਾਲ ਕੀ ਹੋਊਗਾ। ਐਨੇ ਨੂੰ ਮੇਰੇ ਕੋਲ ਆ ਗਏ ਉਹ ਲੋਕ, ਤੇ ਮੈਨੂੰ ਉਹ ਕਹਿੰਦਾ, ਗੁਰਬਖਸ਼ਿਓ ਕਹਿੰਦਾ ਜੀ ਸੰਤ ਇਕੱਲਾ ਨਾਮ ਦੇ ਸਕਦਾ, ਇਹਨੇ ਇਕੱਲੇ ਨੇ ਕਿਉਂ ਦਿੱਤਾ? ਇਹਦਾ ਪੰਜਾਂ ਕੱਕਿਆਂ ਵਾਲਾ ਸਿੱਖ ਸੀ, ਇਹਨੇ ਪੰਜ ਇਕੱਠੇ ਕਰਨੇ ਸੀਗੇ, ਉਹ ਵਿਚਾਰਾ ਭੱਜ ਗਿਆ। ਬਈ ਸੰਤ ਇਕੱਲਾ ਦੇ ਸਕਦਾ। ਮੈਂ ਕਿਹਾ ਵੀ ਤੈਨੂੰ ਇਹ ਗੱਲ ਕਿੱਥੋਂ ਪਤਾ ਲੱਗੀ? ਮੈਂ ਕਿਹਾ ਉਹਨੂੰ ਵੀ ਤੈਨੂੰ ਇਹ ਗੱਲ ਕਿੱਥੋਂ ਪਤਾ ਲੱਗੀ? ਮੈਨੂੰ ਇਸ ਚਰਚ ਸੀ ਬਈ ਹਰੇਕ ਨੂੰ ਤਾਂ ਇਹ ਪਤਾ ਨਹੀਂ ਹੁੰਦਾ। ਉਹ ਕਹਿੰਦਾ ਵੀ ਰਣਧੀਰ ਸਿੰਘ ਤੇ ਪਤਾ ਲੱਗਿਆ ਬਈ ਸੰਤ ਇਕੱਲਾ ਦੇ ਸਕਦਾ ਨਾਮ। ਕਬੀਰ ਇਕੱਲਾ ਦਿੰਦਾ ਰਿਹਾ, ਗੁਰੂ ਨਾਨਕ ਇਕੱਲੇ ਦਿੰਦੇ ਰਹੇ ਨੇ, ਆ ਦਾਦੂ ਇਕੱਲਾ ਦਿੰਦਾ ਰਿਹਾ, ਗਰੀਬ ਦਾਸ ਇਕੱਲਾ ਦਿੰਦਾ ਰਿਹਾ। ਕਦੇ ਕਿਸੇ ਨੂੰ ਬੁਲਾਇਆ ਉਹਨਾਂ ਨੇ? ਨਾਮ ਹੁੰਦਾ ਸੰਤ ਕੋਲ, ਨਾਮ ਹੁੰਦਾ ਸੰਤ ਕੋਲ, ਬ੍ਰਹਮ ਗਿਆਨੀ ਕੋਲ ਨਾਮ ਹੁੰਦਾ। ਤੁਸੀਂ ਪਾਰ ਬ੍ਰਹਮ ਪਰਮੇਸ਼ਰ ਦਾ ਨਾਮ ਜਪੋ, ਨਿਹਾਲ ਹੋ ਜਾਓਗੇ, ਦੁੱਖਾਂ ਸੇ ਰਹਿਤ ਹੋ ਜਾਓਗੇ। ਇਹ ਸ੍ਰੀ ਗੁਰੂ ਅਰਜਨ ਦੇਵ ਜੀ ਤੁਹਾਡੇ ਸਾਹਮਣੇ ਕਹਿੰਦੇ ਨੇ, ਪਾਰ ਬ੍ਰਹਮ ਜਪ ਸਦਾ ਨਿਹਾਲ ਰਹਾਉ। ਉਹ ਪਾਰ ਬ੍ਰਹਮ ਪਰਮੇਸ਼ਰ ਦਾ ਜਾਪ ਕਰਿਆ ਕਰ। ਗੁਰੂ ਸਾਹਿਬ ਕਹਿੰਦੇ, ਗੁਰੂ ਅਰਜਨ ਦੇਵ ਜੀ, ਬਈ ਤੂੰ ਸਦਾ ਹੀ ਨਿਹਾਲ ਹੋ ਜਾਏਗਾ, ਦੁੱਖਾਂ ਦੇ ਰਹਿਤ ਹੋ ਜਾਏਗਾ, ਤੇਰੀ ਮੋਕਸ਼ ਹੋ ਜੂ। ਪੰਚਮ ਪਾਤਸ਼ਾਹ ਕਹਿੰਦੇ ਨੇ ਤੂੰ ਨਿਹਾਲ ਹੋ ਜਾਏਗਾ, ਪਰ ਪਾਰ ਬ੍ਰਹਮ ਦਾ ਜਾਪ ਨਾ ਛੱਡੀ ਕਦੇ।